ਪੰਜਾਬ ਦੇ ਲਈ ਅੱਜ ਵੱਡਾ ਦਿਨ ਹੈ, ਕਿਉਂਕਿ ਅੱਜ ਪੰਜਾਬ ਵਿਧਾਨ ਸਭਾ ਦਾ Session 26 ਤਰੀਕ ਯਾਨੀ ਕਿ ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਇਹ Session 26 ਤੋਂ 29 ਸਤੰਬਰ ਤੱਕ ਚੱਲਣ ਵਾਲਾ ਹੈ ਤੇ ਇਸ ਤੋਂ ਇਲਾਵਾ ਇਹ ਕਿਹਾ ਜਾ ਰਿਹਾ ਹੈ ਕਿ Session ਜੋ ਹੈ ਹੰਗਾਮੇਦਾਰ ਹੋਣ ਵਾਲਾ ਹੈ, ਕਿਉਂਕਿ ਵਿਰੋਧੀ ਪਾਰਟੀਆਂ ਵੱਲੋਂ ਸੂਬੇ ਵਿੱਚ ਤਬਾਹੀ ਮਚਾਉਣ ਵਾਲੀਆਂ ਹੜ੍ਹਾਂ ਦੇ ਮੁੱਦੇ ਤੇ ਮੁੱਖ ਮੰਤਰੀ ਦੀ ਅਗਵਾਈ ਵਾਲੀ ਸਰਕਾਰ ਨੂੰ ਘੇਰਨ ਦੀ ਉਮੀਦ ਜਤਾਈ ਜਾ ਰਹੀ ਹੈ। ਮਾਨ ਨੇ ਪਹਿਲਾਂ ਕਿਹਾ ਸੀ ਕਿ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ Session ਹਾਲੀਆ ਹੜ੍ਹਾਂ ਕਰਕੇ ਹੋਏ ਨੁਕਸਾਨ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਲੋਕ ਮੁਖੀ ਸੋਧਾਂ ਪੇਸ਼ ਕਰਨ ਤੇ ਕੇਂਦਰਿਤ ਹੋਵੇਗਾ। ਉਹਨਾਂ ਇਹ ਵੀ ਕਿਹਾ ਸੀ ਕਿ ਹੜ੍ਹ ਪੀੜਤਾਂ ਲਈ ਮੁਆਵਜ਼ੇ ਸੰਬੰਧੀ ਨਵੇਂ ਕਾਨੂੰਨ ਵੀ Session ਦੌਰਾਨ ਪੇਸ਼ ਕੀਤੇ ਜਾਣਗੇ ਅਤੇ ਮਨਜ਼ੂਰ ਵੀ ਕੀਤੇ ਜਾਣਗੇ। ਜ਼ਿਕਰ ਕਰ ਦਈਏ ਕਿ Session ਤੋਂ ਪਹਿਲਾਂ ਹੀ ਜੋ ਵਿਰੋਧੀ ਧਿਰ ਹੈ, ਜੋ ਵੀ ਸਿਆਸੀ ਆਗੂ ਨੇ ਸਰਗਰਮ ਨਜ਼ਰ ਆ ਰਹੇ ਨੇ, ਲਗਾਤਾਰ ਮੁੱਖ ਮੰਤਰੀ ਤੇ ਮਾਨ ਸਰਕਾਰ ਤੇ ਸਵਾਲ ਚੁੱਕਦੇ ਨਜ਼ਰ ਆਉਂਦੇ ਨੇ। ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਵੀ ਬਾਰ-ਬਾਰ ਸਰਕਾਰ ਨੂੰ ਘੇਰਿਆ ਜਾਂਦਾ ਹੈ ਤੇ Session ਦੇ ਵਿੱਚ ਵੀ ਇਸੇ ਮੁੱਦੇ ਤੇ ਚਰਚਾ ਹੋਣੀ ਹੈ। ਤੇ Session ਤੋਂ ਪਹਿਲਾਂ ਹੀ ਪ੍ਰਤਾਪ ਸਿੰਘ Bajwa ਨੇ ਵੱਡਾ ਬਿਆਨ ਦੇ ਦਿੱਤਾ। ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਜੇ ਟਾਈਮ ਸਿਰ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ, ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੈ ਸੀ। ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ 2010 ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ, ਜਿਹਦਾ ਨੈਚੁਰਲ ਕਲੈਮਿਟੀ ਵਾਸਤੇ ਇਸਤੇਮਾਲ ਕੀਤਾ ਜਾਂਦਾ, ਹਰ ਸਾਲ ਉਹਦੇ ਪੈਸੇ ਆਉਂਦੇ ਨੇ, ਉਹ 75-25 ਦੀ ਰੇਸ਼ੋ ਵਿੱਚ ਵੰਡੇ ਜਾਂਦੇ। 75% ਸੈਂਟਰ ਪੈਸੇ ਘੱਲਦਾ, 25% ਸੂਬੇ ਨੇ ਪਾਏ। ਤੇ 31 ਮਾਰਚ 2023 ਜਦੋਂ ਇਹ ਸਰਕਾਰ ਨੂੰ 1 ਸਾਲ ਤੋਂ ਵੱਧ ਹੋ ਚੁੱਕਿਆ ਸੀ, ਮਾਨ ਸਾਹਿਬ ਦੀ ਸਰਕਾਰ ਨੂੰ, ਇਹਨਾਂ ਕੋਲ 9041 ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ Punjab ਦਾ। ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ 25% ਉਹ ਤੁਸੀਂ ਪਾਇਆ ਕਿ ਨਹੀਂ? ਜੇ 25% ਐਡ ਆਨ ਕਰ ਲਓ ਤਾਂ ਫਿਰ ਉਹ 11-12 ਹਜ਼ਾਰ ਕਰੋੜ ਹੀ ਬਣਦਾ। ਪ੍ਰਾਈਮ ਮਿਨਿਸਟਰ ਕੋਲੋਂ ਉਮੀਦ ਰੱਖੀ, ਪ੍ਰਾਈਮ ਮਿਨਿਸਟਰ ਵੀ ਉਮੀਦ ਤੇ ਪੂਰੇ ਨਹੀਂ। 1600 ਕਰੋੜ ਦਿੱਤਾ, 20,000 ਕਰੋੜ ਦਾ ਘਾਟਾ ਵਿਖਾਇਆ ਸੀ, ਸੌਰੀ, ਨੁਕਸਾਨ ਵਿਖਾਇਆ। 20,000 ਚੋਂ 1600 ਕਰੋੜ ਦਾ ਮਤਲਬ ਹੋਇਆ 8% ਪ੍ਰਾਈਮ ਮਿਨਿਸਟਰ ਦੇ ਕੇ ਗਏ। ਹੁਣ ਤੁਸੀਂ ਵੇਖੋ, ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ ਮੋਦੀ ਸਾਹਿਬ ਨੇ ਤੇ ਮਾਨ ਸਾਹਿਬ। ਮੋਦੀ ਸਾਹਿਬ ਕਹਿੰਦੇ 12,000 ਕਰੋੜ ਰੁਪਇਆ, ਇਹ ਕਹਿੰਦੇ ਮੇਰੇ ਕੋਲ 1500 ਕਰੋੜ ਆਇਆ। ਹੁਣ ਮੈਂ ਇੱਥੇ ਉਹ ਤੇ ਚਲੋ ਅੰਦਰ ਹਿਸਾਬ ਕਰਾਂਗੇ, ਡਿਟੇਲਡ ਗੱਲ ਕਰਾਂਗੇ। ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ। ਜੇ ਚੰਗੀ ਤਰ੍ਹਾਂ ਡੈਮਜ਼ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਹੈ, ਜੇ ਆਹਿਸਤਾ ਆਹਿਸਤਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ। ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ, ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਾਣਨ।
ਇੱਕੋ ਦਮ ਫਲੈਸ਼ floods ਜਿਹੜੇ ਆਏ ਨੇ, ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਡੈਮਸ ਦੇ, ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ, ਐਂਡ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਦੀ ਬੈਲਟ ਏਰੀਆ। ਤੋ ਹੁਣ ਮੈਂ special session ਵੱਲ ਆਉਣਾ ਚਾਹੁੰਦਾ। ਪਹਿਲਾ special session 1 ਅਪ੍ਰੈਲ 2022 ਵਿੱਚ ਬੁਲਾਇਆ ਗਿਆ। ਉਹਦੇ 'ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਏ। ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਕਿਸ ਟਾਈਮ ਬੋਲਣਾ ਤੇ ਹੈ ਹੀ ਹੈ, ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ। ਜਿੰਨੇ ਤੁਸੀਂ special session ਬੁਲਾਏ ਨੇ, ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ। ਉਸ ਤੋਂ ਅਗਲਾ ਸੈਸ਼ਨ ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ। ਉਹ ਆਪਰੇਸ਼ਨ ਲੋਟਸ ਉੱਤੇ ਸੀ ਕਿ ਬੀਜੇਪੀ ਦੀ ਸਰਕਾਰ, ਆਪ ਆਦਮੀ ਦਾ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ, ਮਿਨਿਸਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ, ਪੈਸੇ ਆਫਰ ਕਰ ਰਹੀ ਹੈ, ਲੇਕ ਤੇ ਬੰਦੇ ਮਿਲੇ ਨੇ। ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਵਿਜੀਲੈਂਸ ਦੇ ਕੋਲ ਜਾ ਕੇ ਆਪਣੀ ਐਫਆਈਆਰ ਵੀ ਦਰਜ ਕਰਾਈ, ਇਹਨਾਂ ਦੇ ਮਿਨਿਸਟਰ ਵੀ ਸਾਰੇ ਜਾਣੇ ਗਏ। ਅੱਜ ਤੁਸੀਂ ਵੇਖੋ ਐਂਡ ਰਿਜ਼ਲਟ। ਮੈਂ ਮਾਨ ਸਾਹਿਬ ਨੂੰ ਕਹੂੰਗਾ, ਪੰਜਾਬ ਦੇ ਲੋਕ ਪੁੱਛਣਾ ਚਾਹਣਗੇ, ਕਿਉਂਕਿ ਹਰ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਲੱਗਦਾ। ਜੇ 4 ਦਿਨ ਦਾ ਸੈਸ਼ਨ ਹੈ 4 ਕਰੋੜ, ਤੇ 2 ਦਾ ਤੇ 2 ਕਰੋੜ। Operation lotus the and result zero, ਕੁਝ ਨਹੀਂ ਦੱਸਿਆ ਹੋਇਆ ਕੀ। ਤੇ ਜਿਹਨੇ ਐਫਆਈਆਰ ਲੌਜ ਕਰਾਈ ਸੀ, ਸੀਤਲ ਅੰਗੁਰਾਲ ਜੀ, ਉਹ ਭਾਜਪਾ ਚਲੇ ਗਏ। ਹੁਣ ਤੁਸੀਂ ਵੇਖੋ, ਜਿਹਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ, ਉਸ ਪਾਰਟੀ ਚਲਾ ਗਿਆ, ਉੱਥੇ ਵੀ ਕੰਮ ਹੋ ਗਿਆ। ਫਿਰ ਤੀਜਾ ਸੈਸ਼ਨ 19-20 ਜੂਨ ਦਾ ਹੈ 2023 ਦਾ। ਉਹ ਸੀ non release of rural development fee, ਕਿ ਜਿਹੜਾ ਉਦੋਂ ਹੁਣ ਜਿਹੜਾ 8-9 ਹਜ਼ਾਰ ਕਰੋੜ ਰੁਪਏ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ। ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ, ਮੈਨੂੰ ਪਤਾ ਕਿ ਇਹਨਾਂ ਕੋਲ ਪੈਸੇ ਕਿਸ ਤਰ੍ਹਾਂ ਕਢਾਉਣੇ, ਮੈਂ ਭਾਵੇਂ ਸੁਪਰੀਮ ਕੋਰਟ ਜਾਵਾਂ, ਕਿਸ ਤਰ੍ਹਾਂ ਪੈਸੇ ਮੈਂ ਲੈ ਕੇ ਦਊਂ। ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ, ਇੱਕ ਪੈਸਾ 3.75 ਸਾਲ ਜਾਂ 4 ਹੀ ਹੋ ਚੱਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ। ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ special session ਦੀ ਗੱਲ ਕਰ ਰਿਹਾ। ਫਿਰ ਚੌਥਾ ਸੈਸ਼ਨ ਆਇਆ 5 ਮਈ 2025 ਨੂੰ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ water sharing and repeal of Punjab Act। ਬੜੇ ਜੀ ਪਾਣੀਆਂ ਦੇ ਰਖਵਾਲੇ ਬਣੇ ਮਾਨ ਸਾਹਿਬ। ਮੈਂ ਉੱਥੇ ਪੰਜਾਬ ਪੁਲਿਸ ਲਾਤੀ ਏ, ਮੈਂ ਸੀਆਰਪੀਐਫ ਲਾਣੀ ਨਹੀਂ ਉੱਥੇ, ਮੈਂ ਹੋਣ ਨਹੀਂ ਦੇਣਾ, ਮੈਂ ਇੱਕ ਤੁਪਕਾ ਨਹੀਂ ਜਾਣ ਦੇਣਾ। ਸੀਆਰਪੀਐਫ ਵੀ ਆ ਗਈ ਤੇ ਪੰਜਾਬ ਪੁਲਿਸ ਵਾਪਸ ਆ ਗਈ ਤੇ ਉਹ ਉੱਥੇ ਲਾਤੀ। ਐਂਡ ਰਿਜ਼ਲਟ ਅਜੇ ਤੱਕ ਕੰਪਲੀਟਲੀ ਜ਼ੀਰੋ।
ਭਾਖੜਾ ਬਿਆਸ ਵਾਲੇ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਬਕਾਇਦਾ ਤੌਰ ਪੁੱਛਦੇ ਰਹੇ ਹਾਂ ਕਿ ਪਾਣੀ ਡੇਂਜਰ ਲੈਵਲ ਤੋਂ ਉੱਤੇ ਚਲਾ ਗਿਆ, ਇਹਨੂੰ ਖੋਲ ਦਈਏ ਗੇਟਾਂ ਨੂੰ ਥੋੜਾ ਥੋੜਾ। ਇੱਥੋਂ ਬਕਾਇਦਾ ਤੌਰ ਕਿਹਾ ਗਿਆ ਬਿਲਕੁਲ। ਸੋ ਅਜੇ ਤੱਕ ਪੰਜਾਬ ਨੂੰ ਇਹ ਨਹੀਂ ਪਤਾ ਕਿ ਭਾਖੜਾ ਬਿਆਸ ਦੀ ਮੈਨੇਜਮੈਂਟ ਨਾਲ ਇਹਨਾਂ ਦੀ ਗੱਲ ਕੀ ਹੋਈ ਤੇ ਪੰਜਾਬ ਡੁੱਬਿਆ ਕਿਉਂ। ਫਿਰ ਪੰਜਵਾਂ Session ਆਇਆ ਸਪੈਸ਼ਲ 10 ਤੋਂ 15 ਜੁਲਾਈ, discussion on war against drugs and narcotics, ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਸੀ, ਉਹਦੇ ਤੇ special session ਸੀ। ਅਲਟੀਮੇਟਲੀ ਅੱਜ ਦੇ ਦਿਨ ਤੱਕ ਰਿਜ਼ਲਟ ਜ਼ੀਰੋ। ਕੋਈ ਡਰੱਗਸ ਦੇ ਵਿੱਚ ਨਾ ਕਿਤੇ ਕਮੀ ਆਈ ਹੈ, ਅੱਗੇ ਨਾਲੋਂ ਵਧਿਆ ਹੀ ਹੈ, ਘਟਿਆ ਕੁਝ ਨਹੀਂ। ਖੁਦ ਕਬੂਲਦੇ ਨੇ ਕਿ ਸਾਡੇ ਹੱਥ ਵੱਸ ਹੈ ਨਹੀਂ ਕੋਈ। ਹੁਣ ਇਹਦਾ ਬੇਸਿਕ ਕਾਰਨ ਕੀ, ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ। ਇਹ special session ਤਾਂ ਕਰਦੇ ਨੇ ਜੇ ਪ੍ਰੋਰੋਗ ਕਰ ਦੇਣ, ਜੇ ਹਾਊਸ ਪ੍ਰੋਰੋਗ ਹੋ ਜੇ ਤੇ ਫਿਰ ਨਵੇਂ Session ਦੀ ਮਨਜ਼ੂਰੀ ਗਵਰਨਰ ਸਾਹਿਬ ਕੋਲ ਲੈਣੀ ਪਈ, ਤੇ ਜੇ ਗਵਰਨਰ ਸਾਹਿਬ ਕੋਲ ਮਨਜ਼ੂਰੀ ਲੈਣਗੇ ਫਿਰ ਉਹਦੇ ਵਿੱਚ ਟਾਈਮ ਹੁੰਦਾ, ਉਹਦੇ ਵਿੱਚ ਕੁਐਸਚਨ ਆਵਰ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ, ਜਿਹੜਾ ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ। ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ special session ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਹੈ ਨਹੀਂ, ਅਸੀਂ 4 ਦਿਨ ਪਹਿਲੇ ਦੱਸਤਾ, ਕੁਐਸਚਨ ਆਨਸਰਸ ਵਾਸਤੇ ਮਿਨੀਮਮ ਤੁਹਾਨੂੰ 3 ਹਫ਼ਤੇ ਦਾ ਟਾਈਮ ਚਾਹੀਦਾ। ਉਹਨੂੰ ਬਚਾਉਣ ਵਾਸਤੇ ਇਹ ਟੋਟਲ ਇਹ ਫਰਾਡ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਇਹਨਾਂ ਦਾ ਇੱਕ ਮੋਡਸ ਆਪਰੈਂਡਾਈ, ਦਿੱਲੀ 'ਚ ਵੀ ਕੇਜਰੀਵਾਲ ਸਾਹਿਬ ਇਹੀ ਕਰਦੇ ਆਏ, ਇੱਥੇ ਵੀ ਇਹ ਕਰ ਰਹੇ ਨੇ। ਹਾਊਸ ਪ੍ਰੋਰੋਗ ਨਹੀਂ ਕਰਨਾ, ਇੱਕੋ ਦਮ special session ਦਾ ਨਾਂ ਦੇ ਦੇਣਾ ਕੱਢਣ ਪਾ। ਇਹਦੇ ਵਿੱਚ ਹੁਣ ਤੁਸੀਂ ਵੇਖੋ, ਕੋਈ ਕੁਐਸਚਨ ਆਵਰ ਨਹੀਂ, ਕੋਈ ਜ਼ੀਰੋ ਆਵਰ ਨਹੀਂ ਅੱਜ ਵੀ। ਹੁਣ ਮੈਨੂੰ ਦੱਸੋ, ਜੇ ਕੁਐਸਚਨ ਆਵਰ ਹੀ ਹੈ ਨਹੀਂ, ਕਿਹੜਾ ਆਪਣਾ ਐਮਐਲਏ ਜਿਹੜਾ ਕੋਈ ਵੀ, ਭਾਵੇਂ ਆਪੋਜੀਸ਼ਨ ਦਾ ਹੈ, ਰੂਲਿੰਗ ਪਾਰਟੀ ਦਾ, ਕੀ ਸਵਾਲ ਕਰੇਗਾ ਸਰਕਾਰ? ਜ਼ੀਰੋ ਆਵਰ ਨਹੀਂ। ਲੋਕਾਂ ਨੂੰ ਫਿਰੌਤੀਆਂ ਦੇ ਫੋਨ, ਹਰ ਰੋਜ਼ ਗੋਲੀਆਂ ਦੇ ਲੋਕ ਸ਼ਿਕਾਰ ਹੋ ਰਹੇ ਨੇ, ਕਿਸੇ ਨੂੰ ਕੋਈ ਚੁੱਕਿਆ ਜਾ ਰਿਹਾ, ਕੋਈ ਮਾਰਿਆ ਜਾ ਰਿਹਾ। ਆ ਚੰਡੀਗੜ੍ਹ 'ਚ ਤੁਸੀਂ ਵੇਖਿਆ ਹੋਣਾ, ਪਿਛਲੇ ਦਿਨੀ ਇੱਕ ਬਹੁਤ ਵੱਡਾ ਸਾਈਬਰ ਕ੍ਰਾਈਮ ਦਾ ਸਕੈਂਡਲ ਨਿਕਲਿਆ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਆਈਪੀਐਸ ਅਫਸਰ ਜਿਹੜੇ ਪੰਜਾਬ ਦੇ ਇਨਵੋਲਵ ਨੇ। ਉਹ ਜਿਹੜਾ ਰੈਕੇਟ ਹੈ ਇਹਦਾ, ਐਪ ਦਾ ਜਿਹੜਾ ਬੈਟਿੰਗ ਰੈਕੇਟ ਨੇ, ਬੈਟਿੰਗ ਰੈਕੇਟ ਕਰੋੜਾਂ ਰੁਪਈਏ ਨਾਲ ਫੜਨਾ ਕਿਸੇ ਨੂੰ ਕੀ ਹੈ ਜੀ, ਜਿੱਥੇ ਅਫਸਰ ਹੀ ਚਲਾਉਂਦੇ ਹੋਣ। ਅੱਜ ਅਸੀਂ ਜ਼ੀਰੋ ਆਵਰ 'ਚ ਪੁੱਛਣਾ ਚਾਹੀਏ ਤੇ ਕੋਈ ਤੁਹਾਡੇ ਜ਼ਰੀਏ ਤੋਂ ਬਿਨਾਂ ਸਾਡੇ ਕੋਲ ਜ਼ਰੀਏ ਕੋਈ। ਬੈਟਿੰਗ ਐਪ 'ਚ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ ਪੰਜਾਬ ਤੋਂ ਆਈਪੀਐਸ? ਕੋਈ ਇੱਥੇ ਨਹੀਂ। ਅੱਜ ਹੀ ਅਖਬਾਰਾਂ 'ਚ ਤੁਸੀਂ ਪੜ੍ਹਿਆ ਹੋਣਾ, ਇੱਕ ਏਐਸਆਈ ਪੰਜਾਬ ਦਾ ਤੇ ਇੱਕ ਹਵਲਦਾਰ ਸੁੱਖ ਜੀ ਦਿੱਲੀ ਗਏ ਨੇ, ਇੱਕ ਡੀਆਈਜੀ ਬਣ ਗਿਆ, ਇੱਕ ਹੌਲਦਾਰ ਐਸਪੀ ਬਣ ਗਿਆ, ਪੰਜ ਚਾਰ ਆਪਣੇ ਨਾਲ ਲੈ ਗਏ, ਨੋਇਡਾ ਤੋਂ ਬੰਦੇ ਚੁੱਕ ਲਿਆਂਦੇ, 10 ਕਰੋੜ ਦੀ ਮੰਗ ਕੀਤੀ। ਸਾਈਬਰ ਦੇ ਵਿੱਚ ਇੱਥੇ ਕੋਸ਼ਿਸ਼ ਕੀਤੀ ਕੇਸ ਬਣਾਉਣ ਦੀ, ਉਹ ਟਰੇਸ ਹੋਇਆ, ਬੰਦੇ ਫੜੇ ਗਏ। ਇੱਕ ਛੋਟਾ ਥਾਣੇਦਾਰ ਏਐਸਆਈ, ਉਹ ਡੀਆਈਜੀ ਬਣ ਗਿਆ।
ਇੱਕ ਹੌਲਦਾਰ ਐਸਪੀ ਬਣ ਗਿਆ। ਇਹ ਉਹਦਾ ਮਤਲਬ ਹੈ ਕਿ ਇਹ ਇਹੋ ਜਿਹੀ ਇੱਕ ਸਰਕਾਰ ਹੈ ਜਿਹਨੂੰ ਪਤਾ ਹੀ ਕੁਝ ਨਹੀਂ ਹੋ ਕੀ ਰਿਹਾ ਜੀ। ਜਦੋਂ ਪ੍ਰਧਾਨ ਮੰਤਰੀ ਨੂੰ ਮਿਲਦਾ ਵਕਤ ਹੈ, ਉਦੋਂ ਮਾਨ ਸਾਹਿਬ ਹਸਪਤਾਲ ਤੁਰ ਜਾਂਦੇ ਨੇ। ਆ ਤੁਹਾਡੇ ਕ੍ਰਿਸ਼ਨ ਕੁਮਾਰ ਜੀ, ਜਿਹੜੇ ਸਾਰਿਆਂ ਨਾਲੋਂ ਵੱਡੇ ਇਸ ਸਰਕਾਰ ਦੇ ਨੰਬਰ 1 ਬਿਊਰੋਕਰੇਟ ਸਮਝੇ ਜਾਂਦੇ ਨੇ, ਉਦੋਂ ਦੇ ਕ੍ਰਿਸ਼ਨ ਕੁਮਾਰ ਜੀ ਨੇ ਇੱਕ ਬਿਆਨ ਨਹੀਂ ਦਿੱਤਾ ਕਿ ਪੰਜਾਬ ਡੁੱਬਿਆ ਕਿਉਂ ਹੈ। ਆ ਜਿਹੜੇ ਗੋਇਲ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀ, Bajwa ਸਾਹਿਬ, 75 ਸਾਲਾਂ 'ਚ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ, ਉਹ ਮੈਂ ਕੀਤਾ। ਅਸੀਂ 274 75 ਕਰੋੜ ਰੁਪਈਆ ਲਾ ਕੇ 8000 ਕਿਲੋਮੀਟਰ ਡਰੇਨਾਂ ਸਾਫ਼ ਕੀਤੀਆਂ, 74 ਬੰਨ ਅਸੀਂ ਮਜ਼ਬੂਤ ਕੀਤੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ, ਸਰਕਾਰੀਆ ਸਾਹਿਬ ਦਾ ਏਰੀਆ ਵੀ ਆ, ਮੇਰੇ ਨਾਲ ਵਿਕਰਮ ਚੌਧਰੀ ਜੀ ਖੜੇ, ਇਹਨਾਂ ਦਾ ਏਰੀਆ ਵੀ, ਮੇਰਾ ਆਪਣਾ, ਕਿਤੇ ਕੋਈ ਬੰਦ ਤੇ 1 ਰੁਪਈਆ ਨਹੀਂ ਲਾਇਆ। ਕੋਈ ਵੀ ਸਿੰਗਲ ਡਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ, ਮਸ਼ੀਨਾਂ ਜ਼ਰੂਰ ਮੇਰੇ ਸਰਪੰਚਾਂ ਨੇ ਕਿਹਾ ਅਪ੍ਰੈਲ ਦੇ ਮਹੀਨੇ ਚ ਆਈਆਂ, ਫੋਟੋਆਂ ਖਿੱਚੀਆਂ, ਤੋੜਤੀਆਂ। ਤੇ ਕਹੇ 275 76 ਕਰੋੜ ਰੁਪਈਆ ਜਾਂ punjabi ਚ ਕਹਿੰਦੇ ਡਕਾਰ ਗਏ ਨੇ। ਮੇਰਾ ਸਾਫ਼ ਦਾਅਵਾ ਹੈ ਕਿ 100% ਇਹ ਰਲ ਕੇ ਇਸ ਆਪ ਦੀ ਸਰਕਾਰ ਨੇ, ਇਹਨਾਂ ਦੇ ਸੈਕਟਰੀ ਨੇ, ਜੋ ਇਹਨਾਂ ਨੂੰ ਆਦਤਾਂ ਹੈ ਨੇ, ਇਹਨਾਂ ਸਾਰੇ ਦਾ ਵੈਸੇ ਇਹਨਾਂ ਨੂੰ ਇਹ ਸੀ ਬਰਸਾਤਾਂ ਟੱਪ ਜਾਣਗੀਆਂ, ਅਸੀਂ ਆਪਣੇ ਖਾਤੇ ਚੋਂ ਚੁੱਕ ਲੈਣਾ। ਹਜ਼ਾਰਾਂ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਗਿਆ। ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਐਮਬਾਕਮੈਂਟਸ ਵੀ ਬਣਾਈਆਂ ਸੀ, ਉਹ ਵੀ ਸਾਰੀਆਂ ਵਾਸ਼ ਅਵੇ ਹੋ ਗਈਆਂ। ਕਈ ਸੈਂਕੜਾ ਏਕੜ ਪੈਲੀ ਚਲੀ ਗਈ, ਤਬਾਹ ਹੋ ਗਈ। ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ punjabi ਜਗਤ ਨੂੰ ਵਰਲਡ ਓਵਰ ਵੀ ਅਪੀਲ ਕਰੂੰਗਾ। ਮੇਰੇ ਵੀਰੋ, ਜਦੋਂ ਕਰੋਨਾ ਚੱਲਦਾ ਸੀ, ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿੱਦਣ ਦਾ ਦੇਸ਼ ਆਜ਼ਾਦ ਹੋਇਆ 47 ਤੋਂ ਬਾਅਦ ਇੱਕ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਪ੍ਰਾਈਮ ਮਿਨਿਸਟਰ ਦਾ ਰਿਲੀਫ ਫੰਡ, ਉਹਦੇ ਤਰਮੀਮ ਕੀਤੀ, ਮੋਸਟ ਪ੍ਰੋਬਬਲੀ ਮੇਰਾ ਖਿਆਲ ਸੈਕਸ਼ਨ 8 ਹੈ, ਤਰਮੀਮ ਕਰਕੇ ਪੀਐਮ ਕੇਅਰ ਬਣਾਤਾ। ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕਰੂਟਨੀ ਨਹੀਂ ਆ ਸਕਦਾ। ਕਿੰਨੇ ਕਿੰਨੇ ਪੈਸੇ ਦਿੱਤੇ, ਉਹ ਕਿੱਥੇ ਖਰਚ ਹੋਏ, ਨਾ ਤੁਸੀਂ ਪੁੱਛ ਸਕਦੇ ਹੋ, ਨਾ ਉਹਦੀ ਇਨਫੋਰਮੇਸ਼ਨ ਮਿਲਦੀ। ਹੁਣ ਆਹ ਵੇਖੋ ਮਾਨ ਸਾਹਿਬ ਨੇ, ਮੈਂ ਤੇ ਅੱਗੇ ਕਹਿੰਦਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ, ਟੋਟਲ ਇਹਨਾਂ ਦਾ ਮੋਡਸ ਆਪਰੈਂਡਾਈ ਏਜੰਸੀਆਂ ਦਾ ਇਸਤੇਮਾਲ ਕਰਨਾ, ਉਹਨਾਂ ਕੋਲ ਪੰਜ ਚਾਰ, ਇਹਨਾਂ ਕੋਲ ਇੱਕ, ਪ੍ਰੈਸ ਨੂੰ ਕੰਟਰੋਲ ਕਰਨਾ। ਜੋ ਮੋਦੀ ਸਾਹਿਬ ਦਿੱਲੀ 'ਚ ਕਰ ਰਹੇ ਨੇ, ਉਹੀ ਪੰਜਾਬ 'ਚ ਇੱਥੇ ਹੋ ਰਿਹਾ। ਸਚਾਈ ਨੂੰ ਲੋਕਾਂ ਕੋਲੋਂ ਧੱਕੇ ਨਾਲ ਰੋਕਿਆ ਜਾ ਰਿਹਾ। ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ, ਮੈਂ ਪੁੱਛਣਾ ਚਾਹੁੰਦਾ ਸੀਐਮ ਦਾ ਮਿਸ਼ਨ ਜੋ ਵੀ ਹੈ, ਸੀਐਮ ਦੇ ਕੋਲ ਸੀਐਮ ਰਿਲੀਫ ਫੰਡ ਹੈ। ਤੁਸੀਂ ਇਹ ਨਵਾਂ ਜਿਹੜਾ ਨਵਾਂ ਮਿਸ਼ਨ, ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਘੱਲੋ ਨਾ ਤੇ ਕੱਲ ਆਪੋਜੀਸ਼ਨ ਜਾਂ ਕੋਈ punjabi ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੇ, ਰਾਈਟ ਟੂ ਇਨਫੋਰਮੇਸ਼ਨ, ਕਿ ਦੱਸੋ ਜੀ ਕਿੰਨੇ ਕਿੰਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਹੈ, ਤੁਸੀਂ ਇਨਫੋਰਮੇਸ਼ਨ ਨਹੀਂ ਲੈ ਸਕਦੇ ਤੇ ਪੈਸਾ ਲੱਗਾ ਕਿੱਥੇ? ਤਾਂ ਮੇਰੀ ਹੱਥ ਜੋੜ ਕੇ ਪੰਜਾਬੀਆਂ ਨੂੰ, ਵਿਸ਼ੇਸ਼ ਤੌਰ NRI ਜਿਹੜੇ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾਫਾਸ਼ ਹੋ ਚੁੱਕੀ, ਟੋਟਲ ਠੱਗਰੀ ਤੇ ਉਤਰੀ ਹੈ, ਝੂਠ ਤੇ ਉਤਰੀ ਹੈ। ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਰਲੇ ਮਹੀਨਿਆਂ 'ਚ ਰਹਿ ਗਏ। ਇਹਨਾਂ ਨੇ ਲੈਂਡ ਪੂਲਿੰਗ, ਹਰ ਕਿਸਮ ਦੀ ਪੂਲਿੰਗ, ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ, ਸਰਕਾਰੀ ਜਾਇਦਾਦਾਂ ਵੇਚਣ ਵਾਲਾ। ਹੁਣ ਇਹ ਨਵਾਂ ਫਾਰਮੂਲਾ ਵੇਖੋ ਕਿੱਡੀ ਬਦਕਿਸਮਤੀ, 5 ਲੱਖ ਏਕੜ ਤਬਾਹ ਹੋਣ ਤੋਂ ਬਾਅਦ, 4 ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ, 2300 ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਵਜੂਦ, 15,000 ਕਰੋੜ ਦੀਆਂ ਸੜਕਾਂ, ਸਾਡੇ ਪੁਲ, ਸਾਡੇ ਕਲਵਰਟਸ, ਸਾਡੇ ਬੰਨ, ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ 24 ਘੰਟੇ ਮਾਰਦੇ ਰਹਿੰਦੇ। ਹੁਣ ਇਹਨੇ ਆ ਰੰਗਲਾ ਪੰਜਾਬ ਬਣਾਤਾ, ਸੋ that ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆ ਗਏ ਤੇ ਤੁਰ ਕਿੱਥੇ ਚੱਲੇ ਨੇ। ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਉਣ ਲੱਗੇ ਹੋ। ਉਹ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਹੋ, ਕੋਈ ਥੋੜੀ ਬਹੁਤੀ ਸ਼ਰਮ ਹੀ ਕਰ ਲਿਆ ਕਰੋ। ਪੰਜਾਬ ਦਾ ਹਾਲ ਵੇਖਿਆ ਕੀ ਹੈ? ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋਲੋਂ ਪੈਸੇ ਲੈ ਕੇ, ਸਰਕਾਰ ਦੇ ਪੱਲੇ ਕੁਝ ਨਹੀਂ। ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ 'ਚ ਪੈਸਾ ਨਾ ਹੋਏ, ਉਹ ਤਾਂ ਪੀਪਾ ਹੁੰਦਾ, ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ। ਤੇ ਤੇਰਾ ਪੀਪਾ ਤੇ ਹੁਣ ਸ਼ਰੇਆਮ ਹੀ ਤੂੰ ਗਲੇ 'ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਕਹਿੰਦਾ ਦਓ ਮੈਨੂੰ ਪੈਸੇ, ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ। ਮੇਰੀ ਅਪੀਲ ਹੈ ਸਾਰੇ punjabi ਜਗਤ ਨੂੰ, ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ। ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ, ਅਸੀਂ ਵੇਖਿਆ ਹੜ੍ਹਾਂ ਦੇ ਵਿੱਚ ਵਿਚੋਲਗਿਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ, ਆਪਣੀਆਂ ਰੀਲਾਂ ਚਲਾਣੀਆਂ, ਇਹਨਾਂ ਲੋਕਾਂ ਤੋਂ ਬਚੋ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ, ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ, ਉਹਨਾਂ ਦੇ ਸਿੱਧੇ ਪੈਸੇ ਪਾਓ। ਉਹਨਾਂ ਨੂੰ ਪਤਾ ਹੋਏ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੋਏ ਕਿ ਅਸੀਂ ਮਦਦ ਕਿਹਦੀ ਕੀਤੀ। ਇਹ ਰੰਗਲਿਆਂ ਨੂੰ ਨਾ ਦਿਓ, ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ, ਭੱਜ ਜਾਣਾ ਇਹਨਾਂ ਨੇ। ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ। ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਹਾਜ਼ਾਂ ਦੀ ਕਰਾਈ ਹੈ। ਇਲੈਕਸ਼ਨ ਅਨਾਉਂਸ ਹੁੰਦੇ ਕੋਈ ਮੈਲਬਰਨ ਨੂੰ ਨਿਕਲ ਜਾਣਾ, ਕੋਈ ਸਿਡਨੀ ਨੂੰ, ਕੋਈ ਐਡੀਲੇਡ ਨੂੰ ਨਿਕਲ ਜਾਣਾ, ਕੋਈ ਅਮਰੀਕਾ, ਕੋਈ ਕੈਨੇਡਾ ਨੂੰ ਨਿਕਲ ਜਾਣਾ। ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ। ਤਾਂ ਮੇਰੀ ਹੱਥ ਜੋੜ ਕੇ ਅਪੀਲ ਹੈ, ਇਹਨਾਂ ਕੋਲੋਂ ਬਚੋ, ਇਹਨਾਂ ਕੋਲੋਂ ਬਚੋ, ਕਿਰਪਾ ਰੱਖੋ। ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ। ਜਿਸ ਚੀਫ ਮਿਨਿਸਟਰ ਕੋਲ ਮੋਰਲ ਕਰੇਜ ਹੈ ਨਹੀਂ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ, ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ? ਇੱਥੇ ਦਿਹਾੜੀ ਕਰਨਗੇ, ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ। ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲੀ, ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਮੈਨ ਮੇਡ ਹੋਇਆ, ਜੇ ਇਮਾਨਦਾਰੀ ਜੇ 1% ਵੀ ਆ, ਜਿਹੜੀ ਇਹਨਾਂ 'ਚ 1% ਵੀ ਹੈ, ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋਲ ਟਾਈਮ ਬਾਉਂਡ ਇਨਕੁਆਇਰੀ ਕਰਾਉਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ। ਜਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮਐਲਏ ਨੇ, ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ, ਟਾਈਮ ਬਾਉਂਡ ਹੋਏ। ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ, ਦੋਨਾਂ ਨੂੰ ਚਾਰਜ ਤੋਂ ਲਾਂਭੇ ਕੀਤਾ। ਜੇ ਇਨਕੁਆਇਰੀ ਕਰਾਣੀ ਹੈ ਸਹੀ ਮਾਇਨੇ ਦੇ ਵਿੱਚ, ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ, ਪੰਜਾਬ ਨੂੰ ਤਬਾਹ ਕੀਤਾ, ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ। ਇਹ ਦੋ ਬੰਦਿਆਂ ਨੂੰ ਮੌਕੇ ਤੋਂ, ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਹਨੇ ਫਲੋਰ ਆਫ the house 'ਚ ਮਿਸਲੀਡ ਕੀਤਾ ਪੰਜਾਬ ਨੂੰ, ਸਾਰੀ ਆਪੋਜੀਸ਼ਨ ਨੂੰ, ਸਾਰੇ ਹਾਊਸ ਨੂੰ ਮਿਸਲੀਡ ਕੀਤਾ, ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਏਟਲੀ ਲਾਂਭੇ ਕੀਤਾ ਜਾਏ। ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ, ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ, ਹਰ ਆਪੋਜੀਸ਼ਨ ਪਾਰਟੀ ਦਾ ਇੱਕ ਇੱਕ ਆਦਮੀ ਨਾਲ ਜਾਏ, ਅਸੀਂ ਅਸਿਸਟ ਕਰਾਂਗੇ ਜੱਜ ਸਾਹਿਬ ਨੂੰ, ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ, ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ। ਦੂਸਰੀ ਗੱਲ ਅਸੀਂ ਕਵਾਂਗੇ, ਸਾਨੂੰ ਕਲੈਰਿਟੀ ਦਿਓ, ਜਿਹੜੇ ਮੋਦੀ ਸਾਹਿਬ ਨੇ 12,000 ਕਰੋੜ ਕਿਹਾ ਤੇ ਤੁਹਾਡੇ ਕੋਲ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋਲ ਕਿੰਨੇ। ਤੁਸੀਂ ਤਾਂ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਵਾਂਗਾ, ਮੈਂ ਬੱਕਰੀਆਂ ਦੇ ਵੀ ਦਵਾਂਗਾ, ਮੈਂ ਕੱਦੂ ਦੇ ਵੀ ਦਊਂਗਾ, ਝੋਨੇ ਦੇ, ਮੈਂ ਜਿਹੜੀਆਂ ਛੱਤਾਂ ਚ ਆਈਆਂ ਤਰੇੜਾਂ ਉਹਦੇ ਵੀ ਦਊਂਗਾ। ਕਿੰਨਾ ਚਿਰ ਲੋਕਾਂ ਦਾ ਬੇਵਕੂਫ ਬਣਾਓਗੇ? ਤੋ ਇਸ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ, ਬਾਕੀ ਗੱਲਾਂ ਇਸ ਤੋਂ ਬਾਅਦ।
Bajwa ਸਾਹਿਬ, ਜਿਹੜਾ ਰੂਲ ਆ, ਜਿਵੇਂ ਅੱਜ ਜੇਕਰ ਸੈਂਟਰ ਦੇ ਲੱਗਦਾ ਤੁਹਾਨੂੰ ਇਹ ਰੂਲਾਂ ਨੂੰ ਕਿਹਾ ਵੀ ਬਦਲਣ ਵਾਸਤੇ ਕਿ ਓਵਰਲੈਪ ਕਰ ਪਾਏਗਾ ਜੇਕਰ ਕੋਈ ਫੈਸਲਾ ਹੁੰਦਾ? ਜਿਵੇਂ ਤੁਸੀਂ ਕਿਹਾ ਵੀ ਪੁਰਾਣੇ special session ਦਾ ਕੋਈ ਫਾਇਦਾ ਨਹੀਂ ਹੋਇਆ, ਤਾਂ ਇੱਥੇ ਜੇਕਰ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ ਚੇਂਜ?
ਲੋਕੀ ਵੀ, ਕਿਸਾਨ ਵੀ ਉਮੀਦ ਲਾਈ ਬੈਠੇ ਨੇ।
ਤੁਸੀਂ ਮੈਨੂੰ ਆਪ ਦੱਸੋ ਇੱਕ, ਜਿਹੜੇ ਸੈਂਟਰ ਦੇ ਕਾਨੂੰਨ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ? ਜਿਹੜੇ ਸੈਂਟਰ ਦੇ ਕਾਨੂੰਨ, it is meant for the whole country. ਇਹ ਪੈਸਾ ਹਰ ਸਟੇਟ ਨੂੰ ਜਾਂਦਾ, ਕੱਲੇ ਪੰਜਾਬ ਨੂੰ ਨਹੀਂ ਜਾਂਦਾ। ਇਹ ਤਾਂ ਡਰਾਮਾ ਹੈ ਜੀ, ਜਿਸ ਤਰ੍ਹਾਂ ਲੋਟਸ ਹੋਇਆ, ਜਿੰਨੇ ਕੁਝ ਕੀਤੇ ਨੇ। ਅਗਨੀਵੀਰ ਦਾ ਤੁਸੀਂ ਵੇਖਿਆ ਸੀ, special session ਬੁਲਾਇਆ ਅਗਨੀਵੀਰ ਤੇ।
ਸਾਹਮਣੇ।
ਅਸੀਂ ਅਗਨੀਵੀਰ ਤੇ ਇਹਨਾਂ ਨੇ special session ਸੱਦਿਆ ਸੀ ਕਿ ਅਗਨੀਵੀਰ ਨੂੰ ਅਸੀਂ ਰਿਜੈਕਟ ਕਰਨੇ, ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ, ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾਏ ਜ਼ਿਲ੍ਹੇ। ਆਹ ਤੇ ਇਹਨਾਂ ਦਾ ਹਾਲ ਹੈ ਜੀ।
ਸਰ, ਆਪ ਵਿਧਾਇਕ
ਕੋਈ ਇਹ this is all a fraud. ਕਿੰਨੀ ਕੁ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ?
ਲਾਲਪੁਰਾ, ਲਾਲਪੁਰਾ
ਮੈਂ ਤੇ ਇੰਨੀ ਗੱਲ ਕਹਿ।
Bajwa ਸਾਹਿਬ, ਤੁਸੀਂ ਕੇਂਦਰ ਨੂੰ ਚਿੱਠੀ ਵੀ ਲਿਖੀ ਆ, ਉਹਦੇ ਵਿੱਚ ਤੁਸੀਂ ਕਿਹਾ ਕਿ ਮੋਦੀ ਸਾਹਿਬ ਤੇ ਮਾਨ ਸਾਹਿਬ ਦੇ ਆਪਸੀ ਵੇਰਵੇ ਨਹੀਂ ਮਿਲਦੇ, ਕਿ 26 ਤਰੀਕ ਤੋਂ ਪਹਿਲਾਂ ਪਹਿਲਾਂ ਵਿਧਾਨ ਸਭਾ ਦਾ Session ਬੁਲਾਇਆ ਗਿਆ, ਉਹ ਤੋਂ ਪਹਿਲਾਂ ਪਹਿਲਾਂ ਜਵਾਬ ਦਿਓ, ਕਿ ਉਹਨਾਂ ਵੱਲੋਂ ਕੋਈ ਜਵਾਬ ਆਇਆ?
ਸਸਪੈਂਸ਼ਨ।
ਦੇਖੋ, ਅਜੇ ਤੱਕ ਫਾਈਨੈਂਸ ਮਿਨਿਸਟਰ ਨੂੰ ਮੈਂ ਇਮੀਡੀਏਟਲੀ ਮੇਲ ਵੀ ਕੀਤੀ ਹੈ, ਚਿੱਠੀ ਵੀ ਪਾਈ, ਅਜੇ ਤੱਕ।